ਮੈਂ ਤੇ ਅੱਜ ਪਹੁੰਚਾ ਲੇਕਿਨ ਇਨਡਾਇਰੈਕਟ ਮੈਂ ਰੋਜ਼ ਪਹੁੰਚਦਾ ਬਾਪੂ ਲਾਲ ਬਾਸ਼ਾ ਦਰਬਾਰ ਦੀਆਂ ਟੀਮਾਂ ਸਾਡੇ ਰਿਸਿਵਰ ਸਾਹਿਬ ਯਾਰ ਕਮਲ ਜੀ ਇੱਥੇ ਹੋਲੀ ਸੋਰਨਜੀਤ ਜੀ ਸੁਖਵਿੰਦਰ ਹੋਰੀ ਬਾਉ ਜੀ ਸਾਰੇ ਇਹ 4-5 ਟੀਮਾਂ ਡੇਲੀ ਨਿਕਲਦੀਆਂ ਸੀ ਫਿਰ ਕਹਿਣ ਲੱਗੇ ਕਿ ਬੇਸ਼ੱਕ ਉੱਥੋਂ ਹੀ ਸਾਰਾ ਹੋ ਰਿਹਾ ਲੇਕਿਨ ਜਿੰਨੀ ਦੇ ਤੂੰ ਚਿਹਰਾ ਮੋਹਰਾ ਨਹੀਂ ਨਾ ਵਿਖਾਉਂਦਾ ਆਪਣਾ ਉਹਨੀ ਦਿਰ ਆ ਜਿਹੜਾ ਮੀਡੀਆ ਜਾਂ ਸੋਸ਼ਲ ਮੀਡੀਆ ਹੈ ਇਹਦੇ ਚ ਨਹੀਂ ਆਉਂਦਾ ਤੇ ਲੋਕਾਂ ਨੇ ਕਹਿਣਾ ਗੋਮ ਮੈਜੀ ਕੱਖ ਨਹੀਂ ਕੀਤਾ ਮੈਂ ਕਿਹਾ ਆਪਾਂ ਵਿਖਾਉਣਾ ਚਾ ਆਪਾਂ ਮਾਲਕ ਦੀ ਖੁਸ਼ੀ ਲਈ ਇਹ ਕਰਨਾ ਹੈ ਮਾਲਕ ਦੀ ਬਣਾਈ ਸੰਗਤ ਦਾ ਸੇਵਾ ਕਰਾਂਗੇ ਮਾਲਕ ਖੁਸ਼ ਹੋਏਗਾ ਕਿੰਦੇ ਨਹੀਂ ਜੀ ਮਾਲਕ ਨੂੰ ਬਾਅਦ ਚ ਮਾਲਕ ਨੇ ਨਾਰਾਜ਼ ਨਹੀਂ ਹੋਣਾ ਬੰਦਿਆਂ ਨੂੰ ਪਹਿਲਾਂ ਖੁਸ਼ ਕਰੋ ਤੇ ਆਪਾਂ ਚੇਰਾ ਮੋਰਰ ਦਿਖਾਓ মিডিਆ ਦੇ ਫਿਰ ਮੈਂ ਤਾਂ ਅਜ ਬੁਰੇ ਸਟਾਰਟ ਕੀਤਾ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਜਮਿਆਂ ਨੂੰ ਨਿਤ ਮਹਿਮਾ ਮੈਂ ਅੱਗੇ ਵੀ ਅਰਜ਼ ਕੀਤੀ ਹੈ ਪਹਿਲਾਂ ਤਾੜ ਵੀ ਆਉਂਦੇ ਸੀ ਉਦੋਂ ਵੀ ਇਹ ਫਾਈਟਰ ਹੋਰ ਯੋਧੇ ਬਣ ਕੇ ਸਾਬਤ ਹੋਏ ਫਿਰ ਕਦੀ 47 ਆ ਗਈ ਫਿਰ ਵੀ ਇਹ ਡਟ ਗਿਆ ਪੰਜਾਬੀ ਕੁਦਰਤੀ ਆਫਤਾਂ ਆ ਗਈਆਂ ਫਿਰ ਵੀ ਇਹ ਡਟ ਗਿਆ ਜਦੋਂ ਅਲਾਮਤ ਕੋਈ ਆਉਂਦੀ ਆ ਅੱਗੋਂ ਪਿੱਛੋਂ ਬੇਸ਼ੱਕ ਆਪਸ ਵਿੱਚ ਲੜਦੇ ਪੜਦੇ ਰਹੇ ਜਦੋਂ ਕੋਈ ਇਦਾਂ ਦੀ ਔਲੀ ਆਉਂਦੀ ਆ ਆਫਤ ਆਉਂਦੀ ਆ ਤੇ ਫਿਰ ਸਾਰੇ ਇਕੱਠੇ ਹੋ ਜਾਂਦੇ ਆ ਇਹ ਪੰਜਾਬੀਆਂ ਦੇ ਬਾਰੇ ਮਸ਼ਹੂਰ ਗੱਲ ਹੈ ਪੂਰੀ ਦੁਨੀਆ 'ਚ ਤਦੇ ਤਾਂ ਜਿਵੇਂ ਅਸੀਂ ਇਕੱਠੇ ਆ ਤੇ ਬਾਕੀ ਸਟੇਟਸ ਵੀ ਦੇਖੋ ਇਹ ਮਦਦ ਲਈ ਆ ਰਹੀਆਂ ਲੱਗਦਾ ਇਹ ਸੀ ਕਿ ਲੰਗਰ ਦੁੱਖੋਂ ਰੋਟੀ ਟੁਕ ਦੁੱਖੋਂ ਨਾ ਕੋਈ ਵਿਚਾਰਾ ਰਹਿ ਜਾਏ ਤੇ ਹੁਣ ਇਹ ਕਹਿ ਰਿਹਾ ਜੀ ਲੰਗਰ ਨਾ ਲਿਆਓ ਹੋਰ ਬਾਕੀ ਸੰਭਾਲ ਲਿਓ ਲੰਗਰ ਇੰਨਾ ਤੇ ਜਮਾ ਹੋ ਗਿਆ ਦੇਖੋ ਕਿੰਨੀ ਬਖਸ਼ਿਸ਼ ਹੈ ਮਾਲਕ ਦੀ ਜੀ ਸুইস ਕਰਕੇ ਸਾਰੇ ਪੰਜਾਬੀ ਗਵਈਆਂ ਦਾ ਪੰਜਾਬੀ ਫਿਰ ਇੰਡਸਟਰੀ ਦਾ ਔਰ ਸਧਾਰਮਿਕ ਸੰਸਥਾਵਾਂ ਦਾ ਜਿਤਨੀਆਂ ਵੀ ਸੰਸਥਾਵਾਂ ਨੇ ਕੋਈ ਸੋਸ਼ਲ ਹੈ ਕੋਈ ਐਨ ਜੀਓ ਹੈ ਕੋਈ ਬੰਦੇ ਕੋਲ ਪੈਸੇ ਨਹੀਂ ਕੋ ਰਾਸ਼ਨ ਨਹੀਂ ਉਹ ਵੈਸੇ ਵਿਚਾਰਾ ਲੱਗਾ ਹੈ ਹੈਲਪ ਕਰਨ ਉਹਦਾ ਵੀ ਧੰਨਵਾਦ ਕਰਨਾ ਚਾਹੀਦਾ ਇੱਥੇ ਤੇ ਦੀਨ ਦੁਨੀਆ ਦੇ ਮਾਲਕ ਖੁਦ ਮੈਂ ਦੇਖਿਆ ਤਸ਼ਰੀਫ ਲਿਆਉਂਦੇ ਨੇ ਜਗਾ ਜਗਾ ਜਾਣਦੇ ਨੇ ਕਿ ਸਾਡੇ ਨਾਲ مالک ਹੈ ਇਹ ਸ਼ਬਦ ਦੀ ਧਰਤੀ ਹੈ ਆ ਪੰਗੜਾ ਜਦੋਂ ਪਾਉਂਦੇ ਨੇ ਮੁੰਡੇ ਕਹਿੰਦੇ ਦੀ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਪੀਰਾਂ ਪੈਗੰਬਰਾਂ ਸੂਫੀਆਂ ਆਸ਼ਕਾਂ ਯੋਧਿਆਂ ਦੀ ਧਰਤੀ ਸੋ ਇਸ ਸ਼ਬਦ ਨੂੰ ਇੱਥੇ ਸ਼ਬਦ ਦਾ ਪ੍ਰਵਾਹ ਹੁੰਦਾ ਆ ਔਲੀ ਜ਼ਰੂਰ ਆਉਂਦੀ ਹੈ ਲੇਕਿਨ ਬਚਾ ਵੀ مالک ਕਰਦਾ ਦੇਖੋ ਨਾ ਕਿ ਕਿਡਕਿਡੀਆਂ ਹਸਤੀਆਂ ਬਾਬਾ ਜੀ ਬਿਆਸ ਵਾਲੇ ਕੋਣੀ ਕੋਣੀ ਤੇ ਖੁਦ ਜਾ ਕੇ ਲੋਕਾਂ ਦੇ ਦੁੱਖ ਸੁਣਦੇ ਨੇ ਔਰ ਉਹ ਚਾਹਣ ਤੇ ਸਾਰਿਆਂ ਨੂੰ ਕਹਿ ਦਿੰਦੇ ਬੇਟਾ ਡੇਰੇ ਬਿਆਸ ਵਾਲੇ ਸਾਰੇ ਪੰਜਾਬ ਨੂੰ ਲੰਗਰ ਕਲਾਉਣੇ ਮੁਕਣਾ ਨਹੀਂ ਹ ਸੋ ਇਸ ਕਰਕੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਰਹਿਣਾ ਆਪਾਂ ਸਾਰਿਆਂ ਨੇ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਕਦੀ ਕੰਪੀਟੀਸ਼ਨ ਚ ਨਹੀਂ ਪੈਣਾ ਆ ਆਉ ਵੰਡੀ ਜਾਂਦਾ ਮੈਂ ਆ ਕਰ ਰਿਹਾ ਆ ਉਹ ਕੀ ਕਰ ਰਿਹਾ ਉਹ ਕੱਖ ਨਹੀਂ ਕਰ ਰਿਹਾ ਇਹ ਜਿਹੜੇ ਨੁਕਸ ਵੀ ਨਹੀਂ ਆ ਕੱਢਣੀਆਂ ਜਾਂ ਇਸ ਤਰ੍ਹਾਂ ਦੇ ਅੰਨ ਸੈਸਰਲੀ ਨਫਰਤਾਂ ਕ੍ਰੀਏਟ ਕਰਨੀਆਂ ਇਹ ਦਾ ਇਹਦਾ ਇਹ ਡੈਡ ਇਫੈਕਟ ਜਾਂ ਸਾਈਡ ਇਫੈਕਟ ਵੀ ਆ ਸੋਸ਼ਲ ਮੀਡੀਆ 'ਚ ਜਿਹੜੀ ਪੋਜ਼ਿਟਿਵ ਗੱਲ ਜਾਵੇ ਜਿਹਦੇ ਨਾਲ ਹੋਰ ਯੂਨਿਟੀ ਵਧੇ ਹੋਰ ਪੰਜਾਬ ਇੱਕ ਮੋਟਕੀ ਤਾਂ ਕਿ ਅਜੇ ਤੱਕ ਲੋੜ ਪੈਣੀ ਹੈ ਅਜੇ ਤੱਕ ਪਾਣੀ ਥੱਲੇ ਗਿਆ ਆ ਅਜੀ ਤਾਂ ਬਹੁਤ ਕਮ ਖਰਾਬ ਹੋ ਰਹਾ ਰੱਬ ਮੇਰਾ ਮਾਲਕ ਕਿਰਪਾ ਕਰੇ ਜਿਹੜੀਆਂ ਬਿਮਾਰੀਆਂ ਸ਼ੁਰੂ ਹੋਣੀਆਂ ਉਹ ਲਾ ਉਹ ਲਾ ਇਲਾਜ ਨਾ ਹੋਣ ਉਹਨਾਂ ਦਾ ਪਹਿਲਾਂ ਹੀ ਇੰਤਜ਼ਾਮ ਸਾਨੂੰ ਕਰਨਾ ਪੈਣਾ ਡੰਗਰ ਬਚੇ ਉਹਨਾਂ ਨੂੰ ਬਚਾਉਣਾ ਪੈਣਾ ਜ਼ਮੀਨਾਂ ਜਿਹੜੀਆਂ ਖਰਾਬ ਹੋ ਗਈਆਂ ਉਹਨਾਂ ਨੂੰ ਬਣਾਉਣਾ ਪੈਣਾ ਮੈਂ ਇਹ ਜ਼ਰੂਰ ਕਹਾਂਗਾ ਕਿ ਕਿਸਾਨਾਂ ਦੀ ਮਦਦ ਜ਼ਰੂਰ ਕਰਨ ਸਰਕਾਰਾਂ ਵੀ ਆਪਾਂ ਵੀ ਸਭ ਲੋਕ ਲੇਕਿਨ ਖੇਤ ਮਜ਼ਦੂਰ ਦਾ ਪਹਿਲਾਂ ਸੋਚ ਲੈਣ ਜਿਹਨੇ ਰੋਜ਼ ਹੀ ਦਿਹਾੜੀ ਕਰਕੇ ਖਾਣੇ ਹੁੰਦੀ ਹੈ ਹਾਂ ਹੁੰਦੇ ਕਨ ਝੁੱਗੀਆਂ ਚ ਬੈਠੇ ਚੰਗੇ ਪਲੇ ਕਰਾ ਮਾੜਾ ਮੋਟਾ ਦਿਹਾੜੀ ਦੱਪਰ ਕਰਦੇ ਸੀ ਹੁਣ ਨਹਿਰ ਤੇ ਇੱਕ ਮੰਝਾ ਲੈ ਕੇ ਬੈਠੂ ਤੇ ਸੌ ਕਿਤੇ ਨੀਂਦ ਆਉਂਦੀ ਏ ਇੱਕ ਮਿੰਟ ਲਈ ਬਿਜਲੀ ਚੱਲ ਜਾ ਆਪਾ ਸ਼ਹਿਰਾਂ ਚ ਨਹੀਂ ਆ ਤੇ ਵਕਤ ਪੈ ਜਾਂਦਾ ਜੀ ਏਸੀ ਨਾ ਚੱਲਦੇ ਹੋਵੇ ਮਾਲਕ ਹਮੇਸ਼ਾ ਕਿਰਪਾ ਕਰੇ ਦੇਖੋ ਅਹੀ ਇਨਸਾਨ ਕੇ ਅੰਦਰ ਰੱਬਾ ਰੱਬਾ ਮੀ ਵਰਸਾ ਸਾਡੀ ਕੋਠੀ ਦਾਣੇ ਪਰ ਜਦੋਂ ਕਹਿਰ ਦਾ ਮੀਂਹ ਪੈਂਦਾ ਫਿਰ ਇਹ ਕਹਿਣਾ ਪੈਂਦਾ ਰਹਿਮਤ ਦਾ ਵੀ 파ਕਦਾ ਜਿਹੜੀ ਐਕਸੈਸ ਹੈ ਨਾ ਹਰ ਕਿਸੇ ਵੀ ਚੀਜ਼ ਦੀ ਉਹ ਮਾਰੂਆ ਇਸ ਕਰਕੇ ਅਰਥ ਦਾ ਆਡ ਵੀ ਚੰਗੀ ਹੈ ਅੱਤ ਦੀ ਝੜੀ ਲੱਗੀ ਵੀ ਬਾੜੀ ਹੈ ਬਾਰਸ਼ਾ ਵੀ ਜ਼ਿਆਦਾ ਹੋ ਜਾਏ ਤਾਂ ਉਹ ਵੀ ਮਾਰਦੀ ਹੈ ਇਸ ਕਰਕੇ ਕਹਿਣਾ ਚਾਹੀਦਾ ਰਹਿਮਤ ਦਾ ਮੀਂਹ ਰਹਿਮਤ ਕਰ ਐ ਮੇਰਾ ਮਾਲਕ ਰਹਿਮਤ ਕਰ ਸੋ ਮੈਂ ਤੇ ਜਿੱਦੀ ਜੋਗਾ ਹੈਗਾ ਅਸੀਂ ਕਰਾਂਗੇ ਸਾਡੇ ਹਜ਼ਾਰਾਂ ਉੱਤੇ ਲੱਖਾਂ ਹੀ ਲੋਕ ਆਉਂਦੇ ਨੇ ਨਕੋਦਰ ਵੀ ਬਾਪੂ ਲਾਲ ਬਾਸ਼ਾ ਜੀ ਦੇ ਹਰ ਪਿੰਡ 'ਚ ਬੈਠੇ ਉਹਨਾਂ ਨੂੰ ਕਹਿਣ ਦੀ ਵੀ ਨਹੀਂ ਲੋੜ ਪੈਂਦੀ ਉਹ ਕਿੰਨੇ ਆਸ਼ਿਕ ਲੱਗੇ ਹੋਏ ਬਾਕੀ ਮੈਂ ਇਹ ਕਹਿਣਾ ਚਾਹੁੰਦਾ ਕਿਸੇ ਨੂੰ ਰਹਿਣ ਦੀ ਖਾਣ ਪੀਣ ਦੀ ਪ੍ਰੋਬਲਮ ਹੋਵੇ ਸਿੱਧੇ ਨਕੋਦਰ ਆ ਜਾਓ ਬਾਪੂ ਲਾਲ ਬਾਸ਼ਾ ਸਾਡੇ ਕੋਲ ਜਗ੍ਹਾ ਜਿੰਨੀ ਹੈ ਉਹ ਤੁਹਾਡੇ ਲਈ ਉਹ ਸੰਗਤ ਲਈ ਆ ਠੀਕ ਹੈ ਸੌ ਵੀ ਸਕਦੇ ਆ ਖਾ ਪੀ ਵੀ ਸਕਦੇ ਆ ਬਿਨਾਂ ਚਿੰਜਕ ਰਹਿ ਸਕਦੇ ਆ ਉੱਥੇ ਸਾਈਜੀ ਤੁਸੀਂ ਜਿਉਂ ਆਪਣੀ ਸੁਰਤ ਸੁਭਾਨੀ ਸੇਵਾ ਕਰਨ ਦਾ ਤੁਹਾਨੂੰ ਲੋਕਾਂ ਦਾ ਉਸਾਰਨ ਹੈ ਕਿਸੇ ਦੇ ਵਿੱਚ ਸਾਡਾ ਬੰਦਾ